ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਐਸੇ ਦਿੱਗਜ ਕਲਾਕਾਰ ਬਣਾ ਕੇ ਦਿੱਤੇ ਆ।
ਵਾਹ।
ਜਿਵੇਂ ਕਿ ਆਪਾਂ ਗੱਲ ਕਰੀਏ ਹੰਸਰਾਜ ਹੰਸ ਜੀ, ਸਾਬਰ ਕੋਟੀ ਸਾਹਿਬ, ਈਵਨ ਤੁਹਾਨੂੰ ਵੀ ਉਹਨਾਂ ਨੇ ਗਾਇਕੀ ਦੀ ਗੁੜ੍ਹਤੀ ਦਿੱਤੀ ਹੈ।
ਵਾਹ ਵਾਹ।
ਬਤੌਰ ਕਲਾਕਾਰ, ਬਤੌਰ ਉਹਨਾਂ ਦੇ ਬੇਟੇ, ਪੂਰਨ ਸ਼ਾਹ ਕੋਟੀ ਸਾਹਿਬ ਬਾਰੇ ਕੁਛ ਨਾ ਕੁਛ ਬੋਲੋ ਜੀ।
ਜਦੋਂ ਉਹਨਾਂ ਦੇ ਨਾਲ ਬੈਠੀਦਾ ਡੈਡੀ ਦੇ, ਤੇ ਉਹ ਐਸਾ ਸੁਰ ਮਾਰਦੇ ਆ ਕਿ ਸਾਨੂੰ ਇਹ ਲੱਗਣ ਲੱਗ ਜਾਂਦਾ ਕਿ ਯਾਰ, ਹਾਲੇ ਤਾਂ ਕੁਛ ਵੀ ਨਹੀਂ ਕੀਤਾ, ਅਜੇ ਤਾਂ ਮਤਲਬ ਇੱਕ ਪੌੜੀ ਵੀ ਨਹੀਂ ਚੜ੍ਹੇ।
ਜੀ। ਜੀ ਜੀ।
ਮਤਲਬ ਉਹ ਐਡੇ ਵੱਡੇ ਫਨਕਾਰ ਨੇ। ਮੈਂ ਬੜਾ ਭਾਗਾਂ ਵਾਲਾ, ਉਹ ਮੇਰੇ ਪਿਓ ਨੇ। ਇਸ ਤੋਂ ਵੱਡੀ ਗੱਲ ਹੋਰ ਕੋਈ ਹੋ ਨਹੀਂ ਸਕਦੀ।
ਬਿਲਕੁਲ।
ਅੱਛੀ ਗਾਇਕੀ, ਪਿਆਰੀ ਗਾਇਕੀ, ਸੁਰੀਲੀ ਗਾਇਕੀ ਵੀ ਲੋਕ ਸੁਣਦੇ ਨੇ, ਜਿਨ੍ਹਾਂ ਨੂੰ ਸੁਰ ਦਾ ਸਾਹ ਵੀ ਨਹੀਂ ਪਤਾ, ਸੰਗੀਤ ਦਾ ਸਾਹ ਵੀ ਨਹੀਂ ਪਤਾ, ਉਹਨਾਂ ਨੂੰ ਵੀ ਸੁਣਦੇ ਨੇ। ਇਹ ਹੁਣ ਲੋਕਾਂ ਦੇ ਉੱਤੇ ਡਿਪੈਂਡ ਕਰਦਾ। ਲੋਕ ਸਾਡੀ ਲੋਕ ਅਦਾਲਤ ਆ, ਉਹਦੇ 'ਚ ਅਸੀਂ ਆਪਣੇ ਆਪ ਨੂੰ ਕਲਾਕਾਰ ਨਹੀਂ, ਅਸੀਂ ਆਪਣੇ ਆਪ ਨੂੰ ਉਹਨਾਂ ਦਾ ਸੇਵਾਦਾਰ ਸਮਝ ਕੇ ਖੜੇ ਹੁੰਦੇ ਹਾਂ। sonu sito wala ਮੈਨੂੰ ਚੰਗਾ ਲੱਗਦਾ ਭਾਜੀ। ਉਹ ਮਸਤ ਮੌਲਾ ਹੈ।
ਜੀ ਜੀ।
ਉਹ ਬੰਦਾ ਫਕੀਰ ਲੱਗਦਾ ਮੈਨੂੰ, ਮੈਨੂੰ ਇੰਨਾ ਪਿਆਰਾ ਲੱਗਦਾ, ਪਤਾ ਨਹੀਂ ਕਿਉਂ। ਮੈਨੂੰ ਉਹ ਮਿਲਿਆ ਨਹੀਂ ਅਜੇ ਤੱਕ।
ਅੱਛਾ ਜੀ।
ਮੈਂ ਜਦੋਂ ਆਉਣਾ ਤੇ ਉਹ ਚੱਲ ਜਾਂਦਾ ਪਹਿਲਾਂ, ਜਾਂ ਉਹ ਮੇਰੇ ਤੋਂ ਬਾਅਦ ਆਉਂਦਾ।
ਹਾਂ ਹਾਂ। ਹਾਂ ਹਾਂ।
ਪਰ ਮੈਂ ਉਹਨੂੰ ਜੱਫੀ ਪਾਉਣਾ ਚਾਹੁੰਦਾ, ਮੈਨੂੰ ਇੰਨਾ ਚੰਗਾ ਲੱਗਦਾ।
ਜਗਬਾਣੀ ਟੀਵੀ ਦੇਖ ਰਹੇ ਸਮੁੱਚੇ ਦਰਸ਼ਕਾਂ ਨੂੰ ਕੈਲਗਰੀ ਕੈਨੇਡਾ ਤੋਂ ਦਲਵੀਰ ਜੱਲੋਵਾਲੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੀ ਮੁਲਾਕਾਤ ਉਸ ਗਾਇਕ ਫਨਕਾਰ ਦੇ ਨਾਲ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਨੂੰ ਮੈਂ ਕਹਿ ਸਕਦਾ ਵੀ ਗਾਇਕੀ ਦੇ ਸੰਪੂਰਨ ਮੁਜੱਸਮਾ ਨੇ, ਬਹੁਤ ਸੁਰੀਲੇ ਨੇ, ਬਾਕਮਾਲ ਗਾਇਕੀ ਹੈ ਉਹਨਾਂ ਦੀ। ਜਿਹੜੇ ਉਸ ਘਰਾਣੇ ਨੂੰ ਸੰਬੰਧ ਰੱਖਦੇ ਆ ਜਿਨ੍ਹਾਂ ਨੂੰ ਇਹ ਗਾਇਕੀ ਦੀ ਗੁੜ੍ਹਤੀ ਜੰਮਦਿਆਂ ਹੀ ਮਿਲੀ ਆ। ਸੋ ਮੇਰੀ ਮੁਰਾਦ ਹੈ one and only Master Saleem. Master Saleem ji, Jagbani TV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਭਾਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ ਦਲਵੀਰ ਭਾਜੀ ਔਰ ਜਗਬਾਣੀ ਟੀਵੀ ਦਾ ਮੈਂ ਬੜਾ ਸ਼ੁਕਰਗੁਜ਼ਾਰ ਹਾਂ। ਉਹਨਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮੇਂ ਕੱਢ ਕੇ ਸਮੇਂ ਸਿਰ ਇੱਥੇ ਆ ਕੇ ਮੇਰਾ ਸਮਾਂ ਕਿੱਦਾਂ ਦਾ ਚੱਲ ਰਿਹਾ ਉਹ ਪੁੱਛਣ ਦੀ ਕਿਰਪਾਲਤਾ ਕੀਤੀ। Thank you ਭਾਜੀ।
ਜੀ ਜੀ, welcome ਜੀ। ਫਸਟ ਆਫ ਆਲ ਤੁਸੀਂ ਕੈਲਗਰੀ ਆਏ ਹੋ, ਮੈਨੂੰ ਲੱਗਦਾ ਵੀ ਇਹ ਵੈਸੇ ਤਾਂ ਤੁਸੀਂ ਸ਼ੋਅ ਕੈਨੇਡਾ ਭਰ ਦੇ ਵਿੱਚ ਕਰਨ ਆਉਂਦੇ ਹੋ ਪਰ ਜਾਗਰਣ ਦੀ ਮੈਨੂੰ ਲੱਗਦਾ ਜਿਹੜੀ ਹਾਜ਼ਰੀ ਤੁਸੀਂ ਪਹਿਲੀ ਵਾਰੀ ਜਾਗਰਣ ਕਰ ਰਹੇ ਹੋ।
ਜੀ, ਬਿਲਕੁਲ ਬਿਲਕੁਲ ਭਾਜੀ।
ਤੁਸੀਂ ਇੱਥੋਂ ਦੇ ਜਿਹੜੇ ਦਰਸ਼ਕ ਆ ਜਾਂ ਜਿਹੜੇ ਇੰਨਾ ਇਕੱਠ ਹੋਇਆ, ਕੀ ਕਹਿਣਾ ਚਾਹੁੰਦੇ?
ਭਾਜੀ ਇਦਾਂ ਲੱਗਿਆ ਹੀ ਨਹੀਂ ਕਿ ਮੈਂ ਪੰਜਾਬ ਤੋਂ ਬਾਹਰ ਆ ਗਿਆ।
ਜੀ।
ਮੈਨੂੰ ਇਦਾਂ ਲੱਗਿਆ ਮੈਂ ਪੰਜਾਬ ਤੋਂ ਆਇਆ ਤੇ ਪੰਜਾਬ ਵਿੱਚ ਹੀ ਆ ਗਿਆ।
ਜੀ। ਜੀ।
ਤੇ ਇੰਨਾ ਪਿਆਰ, ਇੰਨੀ ਮੁਹੱਬਤ ਮਿਲੀ ਹੈ ਕਿ ਮੈਂ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ। ਪਹਿਲੀ ਵਾਰੀ ਸ਼ੋਜ਼ ਵਗੈਰਾ ਬਹੁਤ ਕੀਤੇ ਇੱਥੇ ਉਦੋਂ ਆਪਾਂ ਮਿਲਦੇ ਰਹੇ ਹਾਂ।
ਜੀ, ਬਿਲਕੁਲ।
ਤੇ ਜਾਗਰਣ ਪਹਿਲੀ ਵਾਰੀ ਕੀਤਾ ਮਾਤਾ ਰਾਣੀ ਜੀ ਦਾ ਔਰ ਇੰਨਾ ਸਤਿਕਾਰ, ਇੰਨਾ ਪਿਆਰ, ਇੰਨੀ ਮੁਹੱਬਤ ਮਿਲੀ ਹੈ ਕਿ ਐਤਕੀ ਤਾਂ ਲਹਿਰਾਂ ਬਹਿਰਾਂ ਹੋ ਗਈਆਂ, ਪੰਜਾਬੀ 'ਚ ਜਿਹਨੂੰ ਕਹਿੰਦੇ ਨਾ।
ਜੀ। ਜੀ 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 ਜੀ।
ਬਹੁਤ ਕਮਾਲ ਹੋ ਗਿਆ ਔਰ ਉਹਨਾਂ ਨੂੰ ਵੀ ਬੜਾ ਮਜ਼ਾ ਆਇਆ। ਬਿਲਕੁਲ ਫੈਮਿਲੀ ਦੀ ਤਰ੍ਹਾਂ ਇੱਕ ਦੂਜੇ ਨੂੰ ਟਰੀਟ ਕੀਤਾ ਸੀ ਪਬਲਿਕ ਨੇ ਤੇ ਮੈਂ।
ਜੀ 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 ਜੀ, thank you.
ਬਹੁਤ ਹੀ ਕਮਾਲ ਦਾ।
ਅੱਛਾ, ਵੈਸੇ ਤਾਂ ਚਲੋ ਹਰ ਇੱਕ ਵਾਕਫ ਹੀ ਆ ਜਨਾਬ ਪੂਰਨ ਸ਼ਾਹ ਕੋਟੀ ਸਾਹਿਬ ਬਾਰੇ।
ਵਾਹ ਵਾਹ।
ਤੇ ਮੈਂ ਗੱਲ ਉਹਨਾਂ ਦੀ ਕਰਨੀ ਚਾਹਾਂਗਾ ਕਿ ਜਿਸ ਤਰ੍ਹਾਂ ਤੁਹਾਨੂੰ ਵੀ ਗਾਇਕੀ ਦੀ ਗੁੜ੍ਹਤੀ ਉਹਨਾਂ ਨੇ ਜੰਮਦਿਆਂ ਨੂੰ ਦਿੱਤੀ ਆ।
ਹਾਂਜੀ।
ਉਹਨਾਂ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਐਸੇ ਦਿੱਗਜ ਕਲਾਕਾਰ ਬਣਾ ਕੇ ਦਿੱਤੇ ਆ।
ਵਾਹ ਵਾਹ।
ਜਿਵੇਂ ਕਿ ਆਪਾਂ ਗੱਲ ਕਰੀਏ ਹੰਸਰਾਜ ਹੰਸ ਜੀ, ਸਾਬਰ ਕੋਟੀ ਸਾਹਿਬ, ਈਵਨ ਤੁਹਾਨੂੰ ਵੀ ਉਹਨਾਂ ਨੇ ਗਾਇਕੀ ਦੀ ਗੁੜ੍ਹਤੀ ਦਿੱਤੀ ਆ।
ਵਾਹ ਵਾਹ।
ਬਤੌਰ ਕਲਾਕਾਰ, ਬਤੌਰ ਉਹਨਾਂ ਦੇ ਬੇਟੇ ਪੂਰਨ ਸ਼ਾਹ ਕੋਟੀ ਸਾਹਿਬ ਬਾਰੇ ਕੁਛ ਨਾ ਕੁਛ ਬੋਲੋ ਜੀ।
ਪਹਿਲੀ ਤਾਂ ਗੱਲ ਇਹ ਹੈ ਦਲਵੀਰ ਭਾਜੀ, ਮੇਰੀ ਔਕਾਤ ਹੀ ਨਹੀਂ ਕਿ ਮੈਂ ਉਹਨਾਂ ਬਾਰੇ ਕੁਝ ਬੋਲਾਂ। ਉਹ ਬਹੁਤ ਵੱਡੇ ਇਨਸਾਨ ਨੇ।
ਜੀ।
ਉਹ ਬਹੁਤ ਵੱਡੇ, ਬਹੁਤ ਵੱਡੇ ਬੰਦੇ ਨੇ ਇਸ ਪਲੈਨਟ ਤੇ, ਇਸ ਦੁਨੀਆ ਤੇ ਆਏ।
ਜੀ ਜੀ।
ਉਹ ਮੇਰੀ ਖੁਸ਼ਕਿਸਮਤੀ ਇਹ ਹੈ ਕਿ ਉਹ ਮੇਰੇ ਪਿਓ ਆ।
ਜੀ।
ਕਿ ਮੈਂ ਉਹਨਾਂ ਦੇ ਘਰ ਪੈਦਾ ਹੋਇਆ, ਹਨਾ। ਤੇ ਬਾਕੀ ਜੇ ਮੈਂ ਉਹ ਪੁੱਤਰ ਤੇ ਪਿਓ ਵਾਲਾ ਰਿਸ਼ਤਾ ਸਾਈਡ ਤੇ ਰੱਖ ਕੇ ਜੇ ਮੈਂ ਐਜ਼ ਏ ਬਤੌਰ ਕਲਾਕਾਰ ਤਾਂ ਖੈਰ ਮੈਂ ਨਹੀਂ ਹਾਂ, ਮੈਂ ਕੁਝ ਵੀ ਨਹੀਂ, ਬਤੌਰ ਮੈਂ ਐਜ਼ ਏ ਛੋਟਾ ਜਿਹਾ ਸੰਗੀਤ ਦਾ ਸੇਵਕ ਉਹਨਾਂ ਨੂੰ ਦੇਖਾਂ ਤੇ ਫਿਰ ਤਾਂ ਉਹ ਮੇਰੀ ਸੋਚ ਤੋਂ ਕਿਤੇ ਗਾਂਹ ਦੀ ਗੱਲ ਨੇ, ਹਨਾ।
ਜੀ, ਬਤੌਰ ਕਲਾਕਾਰ, ਜੀ,
ਉਹਨਾਂ ਨੇ ਐਸੇ ਐਸੇ ਫਨਕਾਰ ਪੈਦਾ ਕੀਤੇ ਨੇ, ਐਸੇ ਐਸੇ ਫਨਕਾਰ ਇੰਡਸਟਰੀ ਨੂੰ ਦਿੱਤੇ ਨੇ, ਹੰਸ ਭਾਜੀ ਵਰਗੇ, ਸਾਬਰ ਭਾਜੀ ਵਰਗੇ, ਜਿਨ੍ਹਾਂ ਨੇ ਹਮੇਸ਼ਾ ਅੱਛੀ ਗਾਇਕੀ ਨਾਲ ਸੇਵਾ ਕੀਤੀ ਹੈ ਪੰਜਾਬੀ ਇੰਡਸਟਰੀ ਦੀ, ਪੰਜਾਬੀ ਸੱਭਿਆਚਾਰ ਦੀ ਸੇਵਾ ਕੀਤੀ ਹੈ।
ਬਿਲਕੁਲ, ਜੀ ਜੀ ਜੀ,
ਔਰ ਹਾਲੇ ਵੀ ਕਈ ਵਾਰੀ ਜਦੋਂ ਉਹਨਾਂ ਦੇ ਨਾਲ ਬੈਠੀਦਾ ਡੈਡੀ ਦੇ ਤੇ ਉਹ ਐਸਾ ਸੁਰ ਮਾਰਦੇ ਆ ਕਿ ਸਾਨੂੰ ਇਹ ਲੱਗਣ ਲੱਗ ਜਾਂਦਾ ਕਿ ਯਾਰ ਹਾਲੇ ਤਾਂ ਕੁਝ ਵੀ ਨਹੀਂ ਕੀਤਾ ਅਜੇ ਤਾਂ, ਮਤਲਬ ਇੱਕ ਪੌੜੀ ਵੀ ਨਹੀਂ ਚੜੇ, ਮਤਲਬ ਉਹ ਐਡੇ ਵੱਡੇ ਫਨਕਾਰ ਨੇ ਔਰ ਉਹਨਾਂ ਦੀਆਂ ਗੱਲਾਂ, ਉਹਨਾਂ ਦਾ ਉੱਠਣਾ, ਉਹਨਾਂ ਦਾ ਬਹਿਣਾ, ਉਹਨਾਂ ਦਾ ਗੱਲ ਕਰਨਾ ਜਾਂ ਐਸੇ ਲਫ਼ਜ਼ ਉਹ ਯੂਜ਼ ਕਰਦੇ ਨੇ, ਐਸਾ ਉਹਨਾਂ ਦਾ ਉਰਦੂ ਦਾ ਉਹ ਇਸਤੇਮਾਲ ਕਰਦੇ ਨੇ, ਪੰਜਾਬੀ ਦਾ ਇਸਤੇਮਾਲ ਕਰਦੇ ਨੇ, ਮੈਂ ਤਾਂ ਐਸਾ ਸੁਮੇਲ ਕਰਦੇ ਨੇ ਕਿ ਤੁਸੀਂ ਦੇਖੋ ਕਿ ਉਹਨਾਂ ਦੇ ਬੋਲਣ ਵਿੱਚ, ਭਾਜੀ ਹੰਸ ਨੂੰ ਤੁਸੀਂ ਬੋਲਦੇ ਦੇਖਦੇ ਹੋ ਜਦੋਂ ਸ਼ੋਜ਼ ਕਰਦੇ ਨੇ
ਜੀ, ਜੀ ਜੀ ਜੀ। ਜੀ, ਜੀ ਬਿਲਕੁਲ, ਜੀ,
ਕੈਸੀ ਸ਼ੇਰੋ ਸ਼ਾਇਰੀ ਕਰਦੇ ਨੇ, ਉਹ ਸਭ ਉਹਨਾਂ ਦਾ ਮਤਲਬ 100 ਚੋਂ ਉਹਨਾਂ ਦਾ ਸਿਰਫ 5% ਹੈ ਤੇ 95% ਹਜੇ ਉਹਨਾਂ ਕੋਲ ਹੀ ਆ।
ਜੀ,
ਅਸੀਂ ਸਾਰਿਆਂ ਨੇ ਉਹਨਾਂ ਤੋਂ ਸਿਰਫ 5% ਲਿਆ।
ਜੀ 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 ਜੀ।
ਤਾਂ ਇਸ ਤੋਂ ਹੀ ਅੰਦਾਜ਼ਾ ਲਾਓ ਕਿ ਕਿੱਡੇ ਵੱਡੇ ਇਨਸਾਨ ਨੇ ਉਹ।
ਬਿਲਕੁਲ ਜੀ, ਬਿਲਕੁਲ।
ਤੇ ਮੈਂ ਬੜਾ ਭਾਗਾਂ ਵਾਲਾ, ਉਹ ਮੇਰੇ ਪਿਓ ਨੇ।
ਜੀ।
ਇਸ ਤੋਂ ਵੱਡੀ ਗੱਲ ਹੋਰ ਕੋਈ ਹੋ ਨਹੀਂ ਸਕਦੀ।
ਬਿਲਕੁਲ ਬਿਲਕੁਲ। ਅੱਛਾ, ਅੱਜ ਕੱਲ ਸੋਸ਼ਲ ਮੀਡੀਆ ਤੇ ਨਵਾਂ ਹੀ ਟ੍ਰੈਂਡ ਚੱਲਿਆ ਹੋਇਆ ਵੀ ਜਿਨ੍ਹਾਂ ਨੂੰ ਸੁਰ ਦਾ ਸੱਸਾ ਵੀ ਨਹੀਂ ਪਤਾ, ਉਹ ਏਡੇ ਏਡੇ ਸਟਾਰ ਬਣ ਚੁੱਕੇ ਆ।
ਮੈਨੂੰ ਇਸ ਗੱਲ ਤੇ ਮੈਂ ਇੱਕ ਚਾਹ ਦਾ ਘੁੱਟ ਭਰਨਾ ਚਾਹਾਂਗਾ।
ਬਿਲਕੁਲ ਬਿਲਕੁਲ।
ਭਾਜੀ, ਕੀ ਬਾਤ!
ਤੇ ਉਹ ਮਤਲਬ ਗਾਇਕੀ ਦੇ ਨੇੜੇ ਤੇੜੇ ਵੀ ਨਹੀਂ, ਉਹਨਾਂ ਦਾ ਕੋਈ ਰਿਸ਼ਤਾ ਵੀ ਨਹੀਂ ਗਾਇਕੀ ਦੇ ਨਾਲ।
ਅੱਛਾ।
ਉਹਨਾਂ ਨੂੰ ਸਟੇਜਾਂ ਤੇ ਜਿਹੜੇ ਬਾਊਂਸਰ ਆ, ਉਹ ਸਟਾਰ ਬਣਾ ਕੇ ਲੈ ਜਾਂਦੇ ਆ। ਵੱਡੇ ਵੱਡੇ ਜਿਹੜੇ ਕਲਾਕਾਰ ਆ, ਉਹਨਾਂ ਦੀਆਂ ਫੋਟੋ ਥੱਲੇ ਹੁੰਦੀਆਂ ਤੇ ਉਹ ਜਿਹੜੇ ਜਿਹੜੇ ਬਿਲਕੁਲ ਉਹ ਜਿੱਦਾਂ ਮੈਂ ਸੁਰ ਦੀ ਗੱਲ ਕੀਤੀ ਆ ਵੀ ਸੁਰ ਦਾ ਸੱਸਾ ਵੀ ਨਹੀਂ ਪਤਾ, ਉਹਨਾਂ ਦੀਆਂ ਫੋਟੋ ਉੱਪਰ ਲਾਈਆਂ ਜਾਂਦੀਆਂ।
ਹਾਂਜੀ।
ਤੇ
ਪਰ ਮੇਰੇ ਨਾਲ ਨਹੀਂ ਭਾਜੀ ਇਦਾਂ ਹੁੰਦਾ, ਜਿੱਥੇ ਮੈਂ ਜਾਣਾ ਹੁੰਦਾ ਨਾ, ਮੇਰੀ ਫੋਟੋ ਉੱਤੇ ਲਾਉਂਦੇ ਆ, ਪਤਾ ਨਹੀਂ ਕਿਉਂ।
ਲੋਕਾਂ ਦੀ ਮਾਨਸਿਕਤਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂ ਲੋਕ ਇਹੋ ਜਿਹੇ ਲੋਕਾਂ ਨੂੰ ਤਰਜੀਹ ਦੇ ਰਹੇ ਆ?
ਭਾਜੀ, ਜਿਹੜੇ ਲੋਕ ਹੈ ਨਾ, ਉਹਨਾਂ ਨੂੰ ਐਂਟਰਟੇਨਮੈਂਟ ਚਾਹੀਦਾ ਹੈ।
ਜੀ।
ਉਹ ਗੰਭੀਰ ਵੀ ਸੁਣਨਾ ਚਾਹੁੰਦੇ ਆ ਗਾਣਾ, ਲਾਈਕ ਮੈਂ ਹੋ ਗਿਆ, ਸਾਬਰ ਭਾਜੀ ਹੋ ਗਏ।
ਜੀ।
ਉਹ ਗਾਣਾ ਵੀ ਸੁਣਨਾ ਚਾਹੁੰਦੇ ਆ ਤੇ ਉਹ ਥੋੜਾ ਜਿਹਾ ਹੱਸਣਾ ਵੀ ਚਾਹੁੰਦੇ ਆ।
ਜੀ।
ਹਨਾ, ਜਿੱਦਾਂ ਆਪਾਂ ਕਈ ਵਾਰੀ ਆਪਣੇ ਘਰ ਬੈਠੇ ਆ, ਅਸੀਂ ਕਹਿੰਦੇ ਚੱਲ ਯਾਰ ਅੱਜ ਕਾਮੇਡੀ ਫਿਲਮ ਲਾਉਂਦੇ ਆ, ਅੱਜ ਹੱਸਾਂਗੇ, ਅੱਜ ਯਾਰ ਮੇਰਾ ਦਿਲ ਕਰ ਰਿਹਾ ਵੀ ਅੱਜ ਕਾਮੇਡੀ ਫਿਲਮ ਦੇਖੀਏ।
ਹਾਂ ਹਾਂ
ਫਿਰ ਕਈ ਵਾਰੀ ਆਪਾਂ ਇੱਦਾਂ ਕਹਿੰਦੇ, ਨਹੀਂ ਯਾਰ ਅੱਜ ਨਾ ਕੁਛ ਐਸੀ ਫਿਲਮ ਲਾਓ ਜਿਹੜੀ ਥੋੜੀ ਜਿਹੀ ਥ੍ਰਿਲ ਵਾਲੀ ਹੋਵੇ, ਥੋੜੀ ਥ੍ਰਿਲਰ ਚਾਹੀਦੀ। ਫਿਰ ਕਈ ਵਾਰ ਅਸੀਂ ਕਹਿੰਦੇ ਯਾਰ ਐਡਵੈਂਚਰ ਮੂਵੀ ਲਾਉਂਦੇ ਹਾਂ। ਆਪਾਂ ਆਪਣੇ ਮੂਡ ਦੀ ਗੱਲ ਕਰ ਰਹੇ ਹਾਂ, ਸਾਡਾ ਮੂਡ ਸਵਿੰਗ ਹੁੰਦਾ ਰਹਿੰਦਾ ਕਿ ਅੱਜ ਆਹ ਦੇਖ ਲੈਂਦੇ ਹਾਂ, ਅੱਜ ਉਹ ਦੇਖ ਲੈਂਦੇ ਹਾਂ, ਅੱਜ ਮਤਲਬ ਪੂਰੇ ਦਿਨ 'ਚ ਅਸੀਂ ਕੁਛ ਨਾ ਕੁਛ ਐਸਾ ਕਰਦੇ ਹਾਂ ਜਿਹੜਾ ਸਾਨੂੰ ਇਹ ਹੋਵੇ ਵੀ ਕਿਤੇ ਨਾ ਕਿਤੇ ਸਾਡਾ ਐਂਟਰਟੇਨਮੈਂਟ ਵੀ ਹੋ ਜਾਵੇ।
ਜੀ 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 ਬਿਲਕੁਲ।
ਤੇ ਪਬਲਿਕ ਵੀ ਇਦਾਂ ਹੀ ਹੈ।
ਜੀ।
ਪਬਲਿਕ ਜਿਹੜੀ ਉਹ ਸਾਡਾ ਰੱਬ ਹੈ ਔਰ ਪਬਲਿਕ ਕਮਾਲ ਹੈ, ਉਹਨਾਂ ਨੂੰ ਹਰ ਚੀਜ਼ ਦਾ ਪਤਾ ਹੈ।
ਜੀ।
ਜਿਹੜੇ ਸਰੋਤੇ ਦਰਸ਼ਕ ਨੇ ਨਾ ਭਾਜੀ, ਦੇ ਨੋ ਐਵਰੀਥਿੰਗ, ਉਹਨਾਂ ਨੂੰ ਸਭ ਕੁਝ ਪਤਾ ਹੈ।
ਜੀ। ਜੀ।
ਈਚ ਐਂਡ ਐਵਰੀਥਿੰਗ, ਇੱਕ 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 ਚੀਜ਼ ਉਹਨਾਂ ਨੂੰ ਪਤਾ ਕਿ ਕਿਹੜਾ ਬੰਦਾ ਸਹੀ ਗਾ ਰਿਹਾ। ਅੱਛਾ, ਤੁਸੀਂ ਇਹ ਗੱਲ ਦੇਖੋ, ਉਹੀ ਜਨਤਾ ਸਾਨੂੰ ਸੁਣਦੀ ਹੈ ਤੇ ਉਹੀ ਜਨਤਾ ਉਹਨਾਂ ਨੂੰ ਵੀ ਸੁਣਦੀ ਹੈ।
ਜੀ ਜੀ।
ਹਨਾ?
ਹਾਂ ਹਾਂ।
ਤੇ ਆਪੇ ਹੀ ਉਹ ਸਾਨੂੰ ਉਹ ਤੇ ਉਹਨਾਂ ਨੂੰ ਉਹ ਆਪੇ ਹੀ ਉਹ ਕਰ ਲੈਂਦੇ ਆ, ਡਿਫਾਈਨ ਕਰ ਲੈਂਦੇ ਆ ਵੀ ਯਾਰ ਇਹ ਕੌਣ ਕਿੱਦਾਂ ਦਾ, ਕੌਣ ਕੀ ਆ। ਔਰ ਉਹਨਾਂ ਦੀ ਉਹ ਜਿਹੜੀ ਪਰਖਣ ਸ਼ਕਤੀ ਆ, ਉਹ ਬਿਲਕੁਲ ਸਹੀ ਹੈ।
ਹੂੰ ਹੂੰ
ਤੇ ਉਹਦੇ ਤੋਂ ਇੰਨਾ ਡਰਨ ਦੀ ਲੋੜ ਨਹੀਂ।
ਅੱਛਾ ਜੀ।
ਭਾਵੇਂ ਜੋ ਮਰਜ਼ੀ ਹੋਈ ਜਾਵੇ, ਅੱਛੀ ਗਾਇਕੀ, ਪਿਆਰੀ ਗਾਇਕੀ, ਸੁਰੀਲੀ ਗਾਇਕੀ ਵੀ ਲੋਕ ਸੁਣਦੇ ਨੇ। ਜਿਨ੍ਹਾਂ ਨੂੰ ਸੁਰ ਦਾ ਸਾਹ ਵੀ ਨਹੀਂ ਪਤਾ, ਸੰਗੀਤ ਦਾ ਸਾਹ ਵੀ ਨਹੀਂ ਪਤਾ, ਉਹਨਾਂ ਨੂੰ ਵੀ ਸੁਣਦੇ ਨੇ। ਇਹ ਹੁਣ ਲੋਕਾਂ ਦੇ ਉੱਤੇ ਡਿਪੈਂਡ ਕਰਦਾ। ਲੋਕ ਸਾਡੀ ਲੋਕ ਅਦਾਲਤ ਆ ਉਹ, ਉਹਦੇ 'ਚ ਅਸੀਂ ਆਪਣੇ ਆਪ ਨੂੰ ਕਲਾਕਾਰ ਨਹੀਂ, ਅਸੀਂ ਆਪਣੇ ਆਪ ਨੂੰ ਉਹਨਾਂ ਦਾ ਸੇਵਾਦਾਰ ਸਮਝ ਕੇ ਖੜੇ ਹੁੰਦੇ ਹਾਂ ਔਰ ਉਹਨਾਂ ਦੀ ਮਰਜ਼ੀ ਹੈ।
ਜੀ।
ਜਿੱਥੇ ਉਹਨਾਂ ਨੇ Master Saleem ਨੂੰ ਬੁਲਾਉਣਾ, ਉੱਥੇ ਅਗਲਾ ਕਿਸੇ ਹੋਰ ਨੂੰ ਵੀ ਬੁਲਾ ਸਕਦਾ।
ਜੀ ਜੀ। ਹੂੰ ਹੂੰ ਹੂੰ
ਉਹਦਾ ਦਿਲ ਕਰਦਾ ਕਿ ਯਾਰ ਅੱਜ ਮੇਰੇ ਘਰ ਵਿਆਹ ਹੈ, ਮੈਂ ਥੋੜਾ ਸੂਫੀ ਸੁਣਨਾ, ਤੇ ਉਹ ਮੈਨੂੰ ਵੀ ਬੁਲਾ ਸਕਦਾ ਹੈ।
ਜੀ, ਜੀ,
ਤੇ ਥੋੜਾ ਜਿਹਾ ਉਹਦਾ ਦਿਲ ਕਰਦਾ ਕਿ ਸੂਫੀ ਤੋਂ ਬਾਅਦ ਯਾਰ ਥੋੜਾ ਜਿਹਾ ਇੰਜੋਏ ਵੀ ਕਰਾਂਗੇ, ਡਾਂਸ ਡੂੰਸ ਵੀ ਕਰਾਂਗੇ, ਤੇ ਫਿਰ ਉਹ ਕਿਸੇ ਹੋਰ ਨੂੰ ਵੀ ਬੁਲਾ ਸਕਦਾ ਹੈ।
ਕੀ ਬਾਤ!
ਇਹ ਕੋਈ ਵੱਡੀ ਗੱਲ ਨਹੀਂ ਹੈ। ਤੁਸੀਂ ਆਪਣਾ ਕੰਮ, ਉਹ ਕਹਿੰਦੇ ਤੈਨੂੰ ਸਾਧ ਨਾਲ ਕੀ, ਤੈਨੂੰ ਚੋਰ ਨਾਲ ਕੀ, ਬਹਿ ਕੇ ਆਪਣੀ ਮੁਕਾ, ਤੈਨੂੰ ਹੋਰ ਨਾਲ ਕੀ।
ਵਾਹ ਜੀ ਵਾਹ।
ਮਜ਼ਾ ਲਓ ਜੋ ਰੱਬ ਨੇ ਤੁਹਾਡੇ 'ਚ ਭਰਿਆ ਹੈ, ਜੋ ਰੱਬ ਨੇ ਤੁਹਾਨੂੰ ਕੋਈ ਚੀਜ਼ ਦਿੱਤੀ ਅੱਛੀ, ਬਸ ਉਹਨੂੰ ਅੱਗੇ ਫੈਲਾਈ ਜਾਓ। ਤੇ ਜਿਹੜਾ ਕੋਈ ਅੱਗੇ ਤੁਹਾਨੂੰ ਕੋਈ ਅੱਛਾ ਬੰਦਾ ਮਿਲਦਾ ਜਾਂ ਕੋਈ ਐਂਟਰਟੇਨ ਕਰਨ ਵਾਲਾ ਮਿਲਦਾ, ਤੁਸੀਂ ਉਹਦਾ ਵੀ ਐਂਟਰਟੇਨਮੈਂਟ ਕਰੋ ਤੇ ਉਹਦਾ ਐਂਟਰਟੇਨਮੈਂਟ ਆਪ ਸੁਣੋ। ਬਸ ਇਹੀ ਰਹਿ ਗਿਆ ਭਾਜੀ, ਔਰ ਇਹੀ ਪਿਆਰ ਹੈ, ਮੁਹੱਬਤ ਹੈ। ਸਾਰਿਆਂ ਨੂੰ ਇੰਜੋਏ, ਪਿਆਰ ਕਰੋ, ਮੁਹੱਬਤ ਕਰੋ, ਇਸ ਦੁਨੀਆ 'ਚ ਹੋਰ ਕੁਝ ਰਹਿ ਹੀ ਨਹੀਂ ਗਿਆ।
ਜੀ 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 ਬਹੁਤ ਵਧੀਆ ਤੁਸੀਂ ਜਵਾਬ ਦਿੱਤਾ ਜੀ। ਅੱਛਾ, ਗਾਣਾ ਤੁਹਾਡਾ ਪੀੜ,
ਹਾਂਜੀ,
ਮੇਰਾ ਬਹੁਤ ਫੇਵਰੇਟ ਆ, ਮੈਂ ਬਹੁਤ ਸੁਣਿਆ ਔਰ ਮੈਨੂੰ ਲੱਗਦਾ ਜਿਹੜੇ ਸਰੋਤੇ ਆ ਜਾਂ ਦਰਸ਼ਕ ਆ, ਉਹ ਗਾਣਾ ਤਾਂ ਸਾਰਿਆਂ ਨੂੰ ਮਤਲਬ ਬਹੁਤ ਸੁਪਰ ਹਿੱਟ ਗਿਆ ਗਾਣਾ। ਉਸ ਗਾਣੇ ਦੇ ਬੋਲ
ਮੈਂ ਸੁਣਾ ਦਿੰਦਾ। ਨੈਣਾ ਦੇ ਨੈਣਾ ਦੇ ਹਰਫ ਪੜਾਵਾਂ ਕਿਵੇਂ, ਦਿਲ ਤੇ ਦਿਲ ਤੇ ਲਿਖਿਆ ਵਖਾਵਾਂ ਕਿਵੇਂ, ਇਹਨਾਂ ਸੋਚਾਂ ਵਿੱਚ ਰਹਿਣਾ ਦਿਲ ਨੂੰ ਅਕਸਰ ਕਹਿਣਾ, ਜਿਹੜੀ ਇਸ਼ਕ 'ਚ ਚੱਲਦੀ ਏ ਉਹਦੇ ਰੰਗ ਵਿੱਚ ਢਲਦੀ, ਉਹ ਨਬਜ਼ ਪਛਾਣੇ ਨਾ, ਮੇਰਾ ਪੀਰ ਜਾਣੇ ਮੇਰੀ ਪੀੜ, ਉਹ ਜਾਣੇ ਨਾ, ਹਾਂ ਉਹ ਜਾਣੇ ਨਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਹਾਲੇ ਸੁੱਤੇ ਹੀ ਉੱਠੇ ਆ।
ਅੱਛਾ ਸਲੀਮ ਜੀ, ਇੱਕ ਸਵਾਲ ਆ ਮੇਰਾ ਵੀ ਤੁਸੀਂ ਪੱਕੇ ਸੁਰ ਵਾਲੇ ਹੋ, ਤੁਹਾਨੂੰ ਸੁਰਾਂ ਦਾ ਪਤਾ, ਗਾਇਕੀ ਦਾ ਪਤਾ ਆ। ਅਕਸਰ ਤੁਹਾਨੂੰ ਜਿਹੜੇ ਵੱਡੇ ਪਲੇਟਫਾਰਮਾਂ ਤੇ ਦੇਖਿਆ ਜਾਂਦਾ ਵੀ ਤੁਸੀਂ ਜਿਹੜੇ ਦਿੱਗਜ ਇੰਡਸਟਰੀ ਦੇ ਕਲਾਕਾਰ ਆ ਉਹਨਾਂ ਨੂੰ ਟੱਕਰ ਦਿੰਦੇ ਹੋ।
ਹਾਂਜੀ, ਮੈਂ ਕੋਈ ਟੱਕਰ ਨਹੀਂ ਦਿੰਦਾ ਦਲਵੀਰ ਭਾਜੀ।
ਤੁਸੀਂ ਰੂਹਦਾਰੀ ਦੇ ਲਈ ਤੁਸੀਂ ਉਹਨਾਂ ਨੂੰ ਜੁਗਲਬੰਦੀ ਦੇ ਲਈ ਪਲੇਟਫਾਰਮ ਤੇ ਬੁਲਾ ਲੈਂਦੇ ਹੋ। ਜਿਸ ਤਰ੍ਹਾਂ ਜੀ,
ਰੂਹਦਾਰੀ ਹੈ ਬਸ ਜੁਗਲਬੰਦੀ ਨਹੀਂ, ਰੂਹਦਾਰੀ ਕਹਿ ਸਕਦੇ ਹੋ, ਜੁਗਲਬੰਦੀ ਨਹੀਂ। ਜੁਗਲਬੰਦੀ ਤਾਂ ਚੈਨਲ ਵਾਲੇ ਬਣਾ ਦਿੰਦੇ ਆ, YouTube ਵਾਲੇ ਬਣਾ ਦਿੰਦੇ ਆ, ਜੁਗਲਬੰਦੀ ਹੋ ਗਈ ਜੀ, ਆਹ ਹੋ ਗਈ, ਉਹ ਹੋ ਗਿਆ।
ਸ਼ੰਕਰ ਮਹਾਦੇਵ ਨੂੰ ਤੁਸੀਂ ਬੁਲਾਇਆ, ਜੀ ਜੀ,
ਪਰ ਉਹ ਪਿਆਰ ਹੈ ਕਿਉਂਕਿ ਉਹ ਬਣੇ ਸੀ, ਉਹਨਾਂ ਨੂੰ ਮਿਲਿਆ ਸੀ ਪਦਮ ਸ਼੍ਰੀ।
ਰਾਹਤ ਜੀ ਨੂੰ ਤੁਸੀਂ ਬੁਲਾਇਆ।
ਬਿਲਕੁਲ, ਉਹ ਖਾਨ ਸਾਹਿਬ ਦੇ ਭਤੀਜੇ ਨੇ।
ਉਸ ਟਾਈਮ ਮਨ ਦੇ ਵਿੱਚ ਕੀ ਮਨਸ਼ਾ ਹੁੰਦੀ ਆ?
ਮਨਸ਼ਾ ਇਹ ਹੁੰਦੀ ਹੈ ਕਿ ਆਣ ਗਾਉਣ ਤੇ ਕੁਛ ਇਹਨਾਂ ਤੋਂ ਸਿੱਖਣ ਲਈ ਮਿਲੇਗਾ ਉਹਨਾਂ ਨੂੰ ਕੋਈ ਇਹ ਨਹੀਂ ਆ ਵੀ ਆ ਜਾਓ ਮੇਰੇ ਨਾਲ ਗਾ ਲਓ, ਇਦਾਂ ਕਰ ਲਓ, ਨਹੀਂ ਨਹੀਂ ਨਹੀਂ, ਨੈਵਰ ਐਵਰ, ਕਦੀ ਨਹੀਂ।
ਜੀ। ਹਾਂ ਹਾਂ
ਉਹਨਾਂ ਤੋਂ ਸਿੱਖਣ ਦੀ ਮਨਸ਼ਾ ਹੈ, ਕਿਉਂਕਿ ਸ਼ੰਕਰ ਮਹਾਦੇਵਨ ਸਾਹਿਬ ਬਹੁਤ ਵੱਡੀ ਤਾਕਤ ਨੇ।
ਜੀ।
ਉਹ ਸੰਗੀਤ ਨੂੰ ਬੜੀ ਦੇਣ ਹੈ ਉਹਨਾਂ ਦੀ, ਹੈ ਨਾ ਜੀ?
ਹੂੰ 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 ਹੂੰ
ਤੇ ਉਹਨਾਂ ਨੇ ਮੈਨੂੰ ਫਿਲਮਾਂ 'ਚ ਗਵਾਇਆ ਤੇ ਉਹਨਾਂ ਨੂੰ ਹਮੇਸ਼ਾ ਉਹਨਾਂ ਤੋਂ ਸਿੱਖਣ ਦਾ ਜਦੋਂ ਮੌਕਾ ਮਿਲਦਾ, ਮੈਂ ਉਹਨਾਂ ਨੂੰ ਕਹਿ ਦਿੰਦਾ, ਭਾਜੀ ਆ ਜਾਓ ਆਪਾਂ ਗਾਈਏ।
ਜੀ। ਹੂੰ ਹੂੰ ਹੂੰ
ਕਿਉਂਕਿ ਜਦੋਂ ਜਿਹੜਾ ਕੋਈ ਖਿਡਾਰੀ ਹੈ ਹਾਕੀ ਦਾ, ਉਹਨੇ ਇਦਾਂ ਹੀ ਕਹਿਣਾ, ਆ ਜਾਓ ਯਾਰ ਖੇਡੀਏ ਥੋੜਾ ਜਿਹਾ, ਘਰੇ ਪ੍ਰੈਕਟਿਸ ਕਰ ਲਈਏ।
ਜੀ, ਹੂੰ ਹੂੰ
ਫਿਰ ਜਦੋਂ ਸਾਹਮਣੇ ਵਾਲਾ ਪਲੇਅਰ ਉਹਨੂੰ ਗੋਲ ਕਰਕੇ ਵਿਖਾਉਂਦਾ ਜਾਂ ਉਹਨੂੰ ਕੋਈ ਸਟਿਕ ਚਲਾ ਕੇ ਵਿਖਾਉਂਦਾ ਜਾਂ ਕੁਝ ਅੱਛੀ ਚੀਜ਼ ਕੋਈ ਮਿਲ ਜਾਂਦੀ ਹੈ ਨਾ, ਤੇ ਭਾਜੀ ਉਹ ਫਿਰ ਉਹ ਜਜ਼ਬ ਕਰ ਲੈਂਦਾ ਅੰਦਰ ਕਿ ਯਾਰ ਇਹਨੇ, ਉਹ ਦੱਸਦਾ ਨਹੀਂ ਪਰ ਉਹ ਕਹਿ ਲੈਂਦਾ ਵੀ ਯਾਰ ਇਹਨੇ ਅੱਜ ਆਹ ਚੀਜ਼ ਨਵੀਂ ਕੀਤੀ ਹੈ, ਮੈਨੂੰ ਲੈ ਲੈਣੀ ਚਾਹੀਦੀ ਹੈ ਇੱਥੋਂ।
ਬਿਲਕੁਲ ਜੀ। ਹੂੰ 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 ਜੀ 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 ਜੀ।
ਮੈਂ ਵੀ ਉਦਾਂ ਹੀ ਕਰਦਾ, ਮੈਂ ਉਹਨਾਂ ਨੂੰ ਬੁਲਾ ਲੈਂਦਾ, ਬੁਲਾ ਕੇ ਫਿਰ ਜਿਹੜੀਆਂ ਉਹ ਬਹੁਤ ਜ਼ਿਆਦਾ ਹੀ ਅੱਛੀਆਂ ਚੀਜ਼ਾਂ ਕਹਿੰਦੇ ਆ ਉਹ ਫਿਰ ਮੈਂ ਆਪਣੇ ਕੋਲ ਰੱਖ ਲੈਂਦਾ।
ਹਾਂ ਹਾਂ ਵਾਹ ਜੀ ਵਾਹ, ਬਿਲਕੁਲ ਜੀ।
ਇਹ ਵੀ ਇੱਕ ਸਿੱਖਣ ਦਾ ਤਰੀਕਾ ਹੈ। ਸ਼ੰਕਰ ਮਹਾਦੇਵਨ ਸਾਹਿਬ, ਰਾਹਤ ਭਾਜੀ ਜਾਂ ਹੋਰ ਵੀ ਜਿਹੜੇ ਆਪਣੇ ਕਲਾਕਾਰ ਨੇ, ਮੈਂ ਉਹਨਾਂ ਤੋਂ ਸਿੱਖਦਾ ਹੀ ਹਾਂ।
ਜੀ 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 ਜੀ।
ਉਹ ਵੱਡੇ ਨੇ, ਸੀਨੀਅਰ ਨੇ, ਉਹਨਾਂ ਦੀ ਰਿਸਪੈਕਟ ਹਮੇਸ਼ਾ ਹੈ।
ਹੂੰ ਹੂੰ ਹੂੰ
ਕਦੇ ਇਦਾਂ ਨਹੀਂ ਹੋਇਆ ਵੀ ਜੁਗਲਬੰਦੀ ਜੀ ਮੈਂ ਬਹੁਤ ਚੌੜ 'ਚ ਆ ਕੇ ਜਾਂ ਬਹੁਤ ਇਦਾਂ ਨਹੀਂ ਭਾਜੀ, ਇਦਾਂ ਬਿਲਕੁਲ ਉਹ ਤਾਂ ਰੂਹ ਦੀ ਗੱਲ ਆ ਸਾਰੀ, ਇੱਦਾਂ ਨਹੀਂ।
ਨਹੀਂ ਨਹੀਂ ਨਹੀਂ, ਬਿਲਕੁਲ ਉਹ ਰੂਹਦਾਰੀ
ਨਾਲੇ ਮੈਂ ਉਸ ਘਰਾਣੇ ਤੋਂ ਰਿਲੇਟਡ ਹਾਂ ਜਿੱਥੇ ਅਦਬ ਦਾ ਬਹੁਤ
ਬੜਾ ਅੱਛਾ ਸੀ। ਜੀ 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 ਜੀ। ਨਹੀਂ, ਕਿਉਂਕਿ ਤੁਹਾਡੇ 'ਚ ਕਲਾ ਆ, ਤੁਹਾਨੂੰ ਹਰ ਚੀਜ਼ ਦਾ ਪਤਾ ਆ, ਤਾਂ ਹੀ ਤੁਸੀਂ ਮਤਲਬ ਮੇਰੇ ਵਰਗਾ ਬੰਦਾ ਥੋੜੀ ਇਦਾਂ ਕੁਝ ਕਰ ਸਕਦਾ, ਕਿਉਂਕਿ ਜਿਨ੍ਹਾਂ ਨੂੰ ਪਤਾ ਹੀ ਨਹੀਂ।
ਮਾਣ ਕੀਤਾ ਜਾਂਦਾ। ਨਹੀਂ ਨਹੀਂ ਭਾਜੀ, you are such a good person. ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ, ਦਲਬੀਰ ਭਾਜੀ ਜਗਬਾਣੀ ਦੇ ਲਈ ਕੰਮ ਵੀ ਕਰਦੇ ਨੇ, ਪਰ ਉਸ ਤੋਂ ਪਹਿਲਾਂ ਮੇਰੇ ਬਹੁਤ ਅੱਛੇ ਭਰਾ ਨੇ, ਮੇਰੇ ਦੋਸਤ ਨੇ, ਸਾਡੇ ਘਰਾਣੇ ਨਾਲ ਕਾਫੀ ਦੇਰ ਤੋਂ ਜੁੜੇ ਹੋਏ ਨੇ।
Thank you ਜੀ।
ਸਾਡੇ father ਸਾਹਿਬ ਨਾਲ, ਸਾਬਰ ਭਾਜੀ ਨਾਲ, ਹੰਸ ਭਾਜੀ ਨਾਲ ਸਾਡਾ ਬੜਾ ਅੱਛਾ ਪਿਆਰਾ ਰਿਲੇਸ਼ਨ ਹੈ, ਬਹੁਤ ਬਹੁਤ ਹੀ ਰੂਹਦਾਰੀ ਵਾਲਾ।
ਜੀ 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 ਜੀ। Thank you ਜੀ।
ਸੋ ਇਹਨਾਂ ਨਾਲ interview ਨਹੀਂ, ਇਹਨਾਂ ਨਾਲ ਵੀ ਰੂਹਦਾਰੀ ਹੋ ਰਹੀ ਹੈ। ਲੋਕੀ ਕਈ ਵਾਰ ਪੁੱਛਦੇ ਨਾ ਗੱਲ ਕੀ ਹੈ, ਗੱਲ ਇਹ ਹੈ।
ਹਾਂ ਹਾਂ, ਬਿਲਕੁਲ। ਅੱਛਾ ਸਲੀਮ ਜੀ, ਅੱਜ ਕੱਲ ਜਿਹੜੇ ਸਰੋਤੇ ਆ ਉਹਨਾਂ ਦੇ ਪੇਸ਼ੈਂਸ ਲੈਵਲ ਬੜਾ ਘਟ ਗਿਆ।
ਹਾਂਜੀ
ਗਾਣੇ ਪਹਿਲਾਂ ਹੁੰਦੇ ਸੀ 4 ਮਿੰਟ ਦੇ, 5 ਮਿੰਟ ਦੇ, ਅੱਜ ਕੱਲ ਰੀਲਾਂ ਬਣ ਰਹੀਆਂ।
ਭਾਈ, ਗਾਣੇ ਘੱਟ ਹੀ ਬਹੁਤ।
ਉਮਰ ਬੜੀ ਘਟ ਗਈ ਗਾਣਿਆਂ ਦੀ, ਇਹ ਕੀ ਕਾਰਨ ਸਮਝਦੇ ਹੋ?
ਨਹੀਂ ਭਾਜੀ, ਇਹ ਜ਼ਮਾਨਾ ਹੈ, ਇਹ ਟਾਈਮ ਹੈ, ਇਹ ਸਿਰਫ ਥੋੜਾ ਜਿਹਾ ਟਾਈਮ ਹੈ।
ਜੀ ਜੀ। ਹੂੰ ਹੂੰ
ਜਦੋਂ ਕਿਸੇ ਨੇ ਆਰਾਮ ਲੈਣਾ ਹੋਵੇ ਨਾ, ਉਦੋਂ ਫਿਰ ਉਹ ਸਾਰਾ ਸਾਰਾ ਦਿਨ ਉਹੀ ਸੁਣਦਾ।
ਹੂੰ ਹੂੰ
ਜਦੋਂ ਕਿਸੇ ਨੇ ਮਤਲਬ ਰੂਹ ਨੂੰ ਸਕੂਨ ਦੇਣਾ ਹੋਵੇ, ਫਿਰ ਉਹ ਹੰਝੂਆਂ ਦੇ ਵਿੱਚ ਗਮ ਨੂੰ ਪਾ ਕੇ ਪੀਣਾ ਸਿੱਖ ਲਿਆ, ਹਨਾ?
ਹੂੰ ਹੂੰ ਵਾਹ ਜੀ ਵਾਹ। ਜੀ ਜੀ ਜੀ।
ਤੇ ਸਕੂਨ ਵਾਸਤੇ ਗਾਣੇ ਹੈਗੇ ਆ, ਉਹ ਚੱਲੀ ਜਾਣੇ ਸਦੀਆਂ ਤੋਂ ਆ।
ਹੂੰ ਹੂੰ ਹੂੰ
ਤੇ ਇਹ ਐਂਟਰਟੇਨਮੈਂਟ, ਉਹੀ ਗੱਲ ਆ ਗਈ, ਰੀਲਾਂ ਐਂਟਰਟੇਨਮੈਂਟ ਹੈ।
ਜੀ ਜੀ ਜੀ। ਅੱਛਾ ਜੀ।
ਤੇ ਉਹ ਅਬ ਦੁਨੀਆ ਹੈ, ਲਾਈਫ ਹੈ।
ਜੀ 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 ਜੀ। ਹੂੰ ਹੂੰ
ਸਮ ਟਾਈਮ ਲੋਕ ਜਿਹੜੇ ਚਾਹੁੰਦੇ ਆ ਕਿ ਯਾਰ ਆਹ ਵੀ ਚੀਜ਼ ਕਰਕੇ ਦੇਖੀਏ, ਬਸ ਹੋਰ ਕੁਝ ਨਹੀਂ। ਬਾਕੀ ਜਿਹੜੀ ਅੱਛੀ ਚੀਜ਼ ਆ, ਮੈਨੂੰ ਨਹੀਂ ਲੱਗਦਾ ਤੁਸੀਂ ਮੇਰਾ ਗਾਣਾ ਫਾਰਵਰਡ ਕਰਦੇ ਹੋਵੋਗੇ। ਮੇਰਾ ਜੇ ਗਾਣਾ ਕੋਈ ਸ਼ੁਰੂ ਹੋ ਗਿਆ, ਜੇ ਉਹ 5 ਮਿੰਟ ਦਾ ਹੈ ਤੇ ਤੁਸੀਂ ਵਿੱਚੋਂ ਬੰਦ ਨਹੀਂ ਕਰ ਸਕਦੇ।
ਹਾਂ ਹਾਂ ਸਵਾਲ ਹੀ ਨਹੀਂ ਪੈਦਾ ਹੁੰਦਾ।
ਐਦਾਂ ਹੀ ਫਿਰ ਲੋਕ ਆਪਾਂ ਨੂੰ ਪਿਆਰ ਕਰਦੇ ਦਲਵੀਰ ਭਾਜੀ।
ਜੀ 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 ਜੀ
ਜੇ 5 ਮਿੰਟ ਦਾ ਗਾਣਾ ਉਹਨਾਂ ਨੇ ਸੁਣਨਾ ਹੀ ਸੁਣਨਾ ਹੈ।
ਬਿਲਕੁਲ ਬਿਲਕੁਲ। ਮੈਂ ਤਾਂ ਤੁਹਾਨੂੰ ਦੱਸਾਂ ਵੀ ਮੈਂ ਤੁਹਾਡਾ ਬਹੁਤ ਵੱਡਾ ਫੈਨ ਹਾਂ ਜੀ।
ਮੇਰੇ ਭਰਾ ਤੁਸੀਂ ਮੇਰੇ ਭਰਾ ਵਾ।
ਨਹੀਂ, ਕਿਉਂਕਿ ਮੈਨੂੰ ਸੁਰੀਲੇ ਕਲਾਕਾਰ, ਸੁਰੀਲੇ ਫਨਕਾਰ ਜਿਹੜੇ ਸੁਣਨੇ ਵਧੀਆ ਲੱਗਦੇ ਆ। ਤੇ ਅੱਛਾ, ਅਗਲਾ ਸਵਾਲ ਮੇਰਾ ਇਹ ਸੀਗਾ ਵੀ ਜਿਸ ਤਰ੍ਹਾਂ ਤੁਸੀਂ ਬਾਲੀਵੁੱਡ ਦੇ ਵਿੱਚ ਅਕਸ਼ੇ ਭਾਜੀ ਲਈ ਗਾਇਆ, ਸ਼ਾਹਰੁਖ ਲਈ ਗਾਇਆ, ਸਲਮਾਨ ਲਈ ਗਾਇਆ, ਜੀ ਜੀ ਜੀ
ਸਲਮਾਨ ਲਈ ਗਾਇਆ, ਸਨੀ ਦਿਓਲ, ਬੌਬੀ ਦਿਓਲ, ਸਾਰੇ ਲਈ ਗਾਇਆ।
ਉਹਨਾਂ ਦੇ ਨਾਲ ਕਿਸੇ ਨਾਲ ਵੀ ਕੋਈ ਜੁੜੀ ਕੌੜੀ ਮਿੱਠੀ ਯਾਦ?
ਉਹ ਸਾਰੇ ਹੀ ਅੱਛੇ ਨੇ।
ਜੀ।
ਸਨੀ ਭਾਜੀ ਹੋਰਾਂ ਲਈ ਮੈਂ ਇੱਕ ਗਾਣਾ ਕਰਨ ਗਿਆ ਸੀ, ਯਮਲਾ ਪਗਲਾ ਦੀਵਾਨਾ ਲਈ।
ਜੀ।
ਹਮ तो ਚੋਰ ਹੈ ਪੱਕੇ ਜ਼ੁਬਾਨੋਂ ਕੇ, ਸਮਥਿੰਗ ਇਦਾਂ ਸੀ ਗਾਣਾ ਇੱਕ ਕਰਨ ਗਿਆ ਸੀ ਮੈਂ ਤੇ ਦਲੇਰ ਭਾਈ ਨੇ ਕੀਤਾ ਸੀ।
ਅੱਛਾ ਜੀ।
ਤੇ ਉਹ ਉੱਥੇ ਮੈਂ ਜਦੋਂ ਦੋਨੋਂ ਭਰਾ ਦੇਖੇ ਨਾ ਬੈਠੇ, ਤੇ ਮੈਨੂੰ ਇਦਾਂ ਲੱਗ ਰਿਹਾ ਸੀ ਵੀ ਇਹ ਸਲੀਮ ਤੇ ਪੇਜੀ ਬੈਠੇ ਨੇ।
ਹੂੰ ਹੂੰ ਜੀ ਜੀ ਵਾਹ ਜੀ ਵਾਹ।
ਇੰਨੇ ਉਹਨਾਂ ਦੀ ਮੁਹੱਬਤ।
ਹਾਂ ਹਾਂ
ਤੇ ਧਰਮਿੰਦਰ ਸਾਹਿਬ ਬੈਠੇ ਸੀ ਉੱਥੇ।
ਜੀ।
ਉੱਥੇ ਇੱਕ ਸਟੂਡੀਓ, ਮੇਰੇ ਖਿਆਲ ਹਾਰਮਨੀ ਸਟੂਡੀਓ, ਉੱਥੇ ਬੈਠੇ ਸੀ।
ਹੂੰ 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 ਹੂੰ
ਉਹ ਤਿੰਨੇ ਪਿਓ ਪੁੱਤ ਤੇ ਮੈਂ ਤੇ ਦਲੇਰ ਭਾਜੀ ਤੇ ਸੁਖਵਿੰਦਰ ਭਾਜੀ।
ਜੀ। ਜੀ ਜੀ।
ਤੇ ਉਹ ਜਦੋਂ ਵੀ ਕੋਈ ਗੱਲ ਕਰਨ ਸਨੀ ਭਾਜੀ, ਤੇ ਉਹ ਬੌਬੀ ਵੱਲ ਦੇਖਣ, ਬੌਬੀ ਉਹਨਾਂ ਵੱਲ ਦੇਖੇ, ਫਿਰ ਉਹ ਦੋਵੇਂ ਆਪਣੇ ਪਿਓ ਵੱਲ ਦੇਖਣ।
ਜੀ। ਅੱਛਾ। ਜੀ।
ਪਿਓ ਨੂੰ ਇੰਨਾ ਪਿਆਰ ਕਰ ਰਹੇ ਸੀ, ਮੈਨੂੰ ਇਦਾਂ ਲੱਗ ਰਿਹਾ ਸੀ ਕਿ ਯਾਰ ਇਹ ਬੰਦਾ ਪੂਰਨ ਸ਼ਾਹ ਕੋਟੀ ਹੈ, ਆ ਇੱਕ ਸਲੀਮ ਹੈ ਤੇ ਇੱਕ ਪੇਜੀ ਹੈ।
ਕੀ ਬਾਤ ਹੈ ਜੀ, ਇਹ ਸਤਿਕਾਰ ਹੈ ਤੁਹਾਡਾ।
ਇੰਨੀ ਮੁਹੱਬਤ ਹੋਈ।
ਜੀ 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 ਜੀ।
ਹਾਂ।
ਅੱਛਾ, ਇੱਕ ਗਾਣਾ ਸੀ ਮਸਤੇ ਮਸਤੇ ਮਸਤ ਕਲੰਦਰ।
ਮਸਤ ਕਲੰਦਰ, ਉਹ ਇੱਕ ਫਿਲਮ ਆਈ ਸੀ ਹੇ ਬੇਬੀ, ਉਹਦਾ ਗਾਣਾ ਸੀ।
ਉਹ ਗਾਣੇ ਦੇ ਬੋਲ ਹੋ ਜਾਣ ਤਾਂ।
ਦਿਲ ਦਾ ਮਾਮਲਾ ਹੈ ਦਿਲਬਰ, ਹੁਣ ਨਾ ਜ਼ੋਰ ਹੈ ਇਸ ਦਿਲ ਪਰ, ਖਲਬਲੀ ਹੈ ਦਿਲ ਕੇ ਅੰਦਰ, ਓ ਮਸਤ ਮਸਤ ਕਲੰਦਰ, ਮਸਤ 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 ਕਲੰਦਰ, ਮਸਤ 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 ਕਲੰਦਰ, ਦਿਲ ਦਾ ਮਾਮਲਾ। ਏਦਾਂ ਕਰਕੇ ਸੀਗਾ।
ਕੀ ਬਾਤ ਹੈ।
ਮੈਂ ਕਿਹਾ ਅਜੇ ਸੁੱਤੇ ਉੱਠੇ ਆ ਨਾ ਅਸੀਂ, ਆਵਾਜ਼ਾਂ ਵੀ ਸਾਡੀਆਂ ਸੁੱਤੀਆਂ ਹੋਈਆਂ।
ਹਾਂ ਹਾਂ ਅੱਛਾ, ਇੱਕ ਤੁਹਾਡੀ ਚੋਰੀ ਫੜੀ ਗਈ ਹੈ।
ਚੋਰੀ?
ਹਾਂ।
ਕੀ?
ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ। ਉਹ ਸੋਨੂ ਸੀਤੋਵਾਲ ਕਹਿੰਦਾ ਵੀ ਇਹ ਗਾਣਾ ਮੇਰਾ ਹੈ। ਇਹਦੀ ਅਸਲ ਸੱਚਾਈ ਦੱਸੋ।
ਨਹੀਂ ਨਹੀਂ, ਉਹ ਤਾਂ ਐਸੇ ਫਨ ਹੈ। ਗਾਣਾ ਤਾਂ ਨਕਸ਼ ਵਰਿਆਣਵੀ ਨੇ ਲਿਖਿਆ ਵਿਚਾਰੇ ਨੇ, ਆਪਣਾ ਮੁੰਡਾ ਨਕਸ਼, ਤੁਸੀਂ ਜਾਣਦੇ ਹੋਵੋਗੇ। ਤੇ ਮਿਊਜ਼ਿਕ ਕੀਤਾ ਗੁਰਮੀਤ ਭਾਈ ਨੇ ਤੇ ਰਿਲੀਜ਼ ਇਹਨਾਂ ਨੇ ਕੀਤਾ ਸੀ ਰੂਬੀ ਭਾਜੀ ਉਹਨਾਂ ਨੇ। ਤੇ ਗਾਣੇ ਬੜਾ ਵਧੀਆ ਸੀ ਉਹ। ਪਰ sonu sito wala ਮੈਨੂੰ ਚੰਗਾ ਲੱਗਦਾ ਭਾਜੀ। ਉਹ ਮਸਤ ਮੌਲਾ ਹੈ।
ਜੀ ਜੀ।
ਉਹ ਬੰਦਾ ਫਕੀਰ ਲੱਗਦਾ ਮੈਨੂੰ, ਮੈਨੂੰ ਇੰਨਾ ਪਿਆਰਾ ਲੱਗਦਾ, ਪਤਾ ਨਹੀਂ ਕਿਉਂ। ਮੈਨੂੰ ਉਹ ਮਿਲਿਆ ਨਹੀਂ ਅਜੇ ਤੱਕ।
ਅੱਛਾ ਜੀ।
ਮੈਂ ਜਦੋਂ ਆਉਣਾ ਤੇ ਉਹ ਚੱਲ ਜਾਂਦਾ ਪਹਿਲਾਂ, ਜਾਂ ਉਹ ਮੇਰੇ ਤੋਂ ਬਾਅਦ ਆਉਂਦਾ।
ਹਾਂ ਹਾਂ, ਹਾਂ ਹਾਂ।
ਪਰ ਮੈਂ ਉਹਨੂੰ ਜੱਫੀ ਪਾਉਣਾ ਚਾਹੁੰਦਾ, ਮੈਨੂੰ ਇੰਨਾ ਚੰਗਾ ਲੱਗਦਾ।
ਨਹੀਂ ਨਹੀਂ, ਬਿਲਕੁਲ। ਉਹ ਜਦੋਂ ਵੀ ਉਹ ਗਾਣਾ ਕੋਈ ਵੀ ਉਹਨੂੰ ਪੁੱਛਦਾ, ਉਹ ਕਹਿੰਦਾ ਵੀ ਇਹ ਮੇਰਾ ਹੀ ਗਾਣਾ ਆ।
ਤੇ ਭਾਜੀ ਉਹਦੇ ਹੀ ਆ ਸਾਰੇ ਗਾਣੇ, ਸਾਰੇ ਲੋਕਾਂ ਦੇ ਹੀ ਹੁੰਦੇ।
ਤੇ ਚਲੋ ਲੋਕ ਐਂਟਰਟੇਨਮੈਂਟ ਕਰ ਰਹੇ ਆ।
ਤੂੰ ਬਦਲੀ।
ਆ ਜਾਓ, ਇੱਕ ਬੋਲ ਇਹਦਾ ਹੋ ਜਵੇ।
ਨਹੀਂ ਭਾਜੀ।
ਨਹੀਂ, ਇਹ ਸੋਨੂ ਸੀਤੋਵਾਲ ਤੱਕ ਚੱਲ ਜਾਣੀ video.
Sonu, I love you so much Sonu Sito ਵਾਲਾ, ਤੈਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ। ਉਦੋਂ ਸੋਨੂ ਇੰਨਾ ਵਾਇਰਲ ਵੀ ਨਹੀਂ ਸੀ ਹੋਇਆ ਜਦੋਂ ਤੋਂ ਭਾਜੀ ਮੈਂ ਉਹਦੀਆਂ ਵੀਡੀਓ ਦੇਖਦਾ।
ਅੱਛਾ ਜੀ।
ਸੱਚੀ। ਤੇ ਉਹ ਕਮਾਲ ਹੈ। ਸੋਨੂ, ਆਈ ਲਵ you ਯਾਰ, ਮੈਂ ਤੈਨੂੰ ਬਹੁਤ ਪਿਆਰ ਕਰਦਾ ਭਰਾ। ਤੇ ਇਹ ਹੱਸਦਾ ਖੇਡਦਾ ਰਹੇ ਔਰ ਬਸ ਹਾਂਜੀ ਦੋਸਤੋ ਇਦਾਂ ਕਹਿੰਦਾ ਰਿਹਾ, ਮੈਨੂੰ ਬਹੁਤ ਚੰਗਾ ਲੱਗਦਾ। Love you so much, thank you ਭਾਜੀ।
ਸਲੀਮ ਜੀ, ਅੱਛਾ, ਤੁਹਾਡੀ ਕਹੀ ਹੋਈ ਗੱਲ ਦੇ ਮੀਨ ਬੜੇ ਨਿਕਲਦੇ ਆ, ਕੰਟਰੋਵਰਸੀ ਧੱਕੇ ਨਾਲ ਜੁੜ ਜਾਂਦੀਆਂ, ਇਹ ਕਾਰਨ ਕੀ ਆ?
ਕੋਈ ਗੱਲ ਨਹੀਂ ਭਾਜੀ, ਉਹ ਇਹ ਵੀ ਸਮਾਂ ਹੈ, ਇਹ ਵੀ ਸਮਾਂ ਹੈ, ਇਹ ਵੀ ਇੱਕ ਚੀਜ਼ ਹੈ ਕਿ ਜਦੋਂ ਕੋਈ ਬੰਦਾ ਕੋਈ ਜ਼ਿਆਦਾ ਪਿਆਰ ਕਰਦੇ ਲੋਕ ਉਹਨੂੰ, ਤੇ ਉਹਦੀ ਛੋਟੀ ਗੱਲ ਨੂੰ ਵੀ ਬੜਾ ਬਰੀਕ ਕਰਕੇ ਉਹਨੂੰ ਸੁਣਦੇ ਆ। ਤੇ ਸਾਨੂੰ ਇਹ ਤੋਂ ਸਿੱਖਣਾ ਚਾਹੀਦਾ ਕਿ ਹਰ ਚੀਜ਼ ਨੂੰ ਅੱਛੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਸੋਚ ਸਮਝ ਕੇ ਬੋਲਣਾ ਚਾਹੀਦਾ। ਜੇ ਅਸੀਂ ਕੋਈ ਹਾਸਾ ਵੀ ਕਰਦੇ ਹਾਂ ਤਾਂ ਉਹ ਵੀ ਸੋਚ ਸਮਝ ਕੇ ਕਰਨਾ ਚਾਹੀਦਾ।
ਜੀ ਜੀ ਜੀ।
ਇਹ ਕਲਾਕਾਰ ਲਈ ਸਿੱਖ ਹੈ, ਇਹ ਕਲਾਕਾਰ ਲਈ ਬੜੀ ਵਧੀਆ ਸਿੱਖਣ ਵਾਲੀ ਚੀਜ਼ ਹੈ ਕਿ ਜੇ ਤੁਹਾਡੀ ਕੋਈ ਵੀ ਗੱਲ ਵਾਇਰਲ ਹੁੰਦੀ ਹੈ ਨਾ, ਤੇ it means ਤੁਹਾਨੂੰ ਲੋਕ ਬਹੁਤ ਗੂੜੀ, ਬਹੁਤ ਅੰਦਰੋਂ ਤੱਕ ਡੀਪਲੀ ਵਾਚ ਕਰਦੇ ਆ। ਸੋ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਅੱਛਾ ਹੀ ਬੋਲੋ।
ਜੀ ਜੀ। ਅਕਸਰ ਵੈਸੇ ਸਟੇਜਾਂ ਤੇ ਵੀ ਕਈ ਵੇਲੇ ਦਰਸ਼ਕ ਵੀ ਉਹ ਟੌਂਟ ਕਰ ਦਿੰਦੇ ਆ ਤੇ ਕਿਸੇ ਵੇਲੇ ਕਲਾਕਾਰ ਤੋਂ ਵੀ
ਹੱਸਦੇ ਖੇਡਦੇ ਰਹਿੰਦੇ ਆ। ਹੋ ਜਾਂਦਾ, ਨੋ ਪ੍ਰੋਬਲਮ। ਦਰਸ਼ਕ ਵੀ ਆਪਣੇ ਹੀ ਨੇ ਤੇ ਕਲਾਕਾਰ ਵੀ ਆਪਣੇ ਬਸ ਭਾਜੀ ਉਹਨੂੰ ਪਿਆਰ ਨਾਲ ਨਜਿੱਠ ਲਈਦਾ।
ਉਦੋਂ ਫਿਰ ਤੁਸੀਂ ਕਿੱਦਾਂ ਨਜਿੱਠਦੇ ਉਸ ਚੀਜ਼ ਨੂੰ?
ਉਹ ਮੁੰਡੇ ਵੀ ਆਪਣੇ ਨੇ ਜਾਂ ਜੋ ਵੀ ਕਿਹੜਾ ਕੋਈ ਵੀ ਕੁਝ ਬੋਲਦਾ ਹੈ ਤੇ ਉਹਨੂੰ ਜੱਫੀ ਪਾ ਲਈਦੀ ਹੈ, ਗੱਲ ਹੋ ਜਾਂਦੀ ਖਤਮ, ਹੋਰ ਕੁਝ ਨਹੀਂ ਹੈ। ਬਾਕੀ ਸਭ ਕੁਝ ਠੀਕ ਠਾਕ ਹੈ। ਉਹ ਵੀ ਕਰ ਦਿੰਦੇ ਆ ਕਲੋਲਾਂ, ਅਸੀਂ ਵੀ ਕਰ ਦਿੰਦੇ ਆ। ਅਸੀਂ ਥੋੜ੍ਹੇ ਥੋੜ੍ਹੇ ਕਾਮੇਡੀ ਦੇਖ ਦੇਖ ਕੇ ਹੋ ਗਏ ਇਦਾਂ ਦੇ। ਚਲੋ ਤੁਸੀਂ ਖੁਸ਼ ਰਹੋ, ਆਬਾਦ ਰਹੋ। ਹੁਣ ਮੈਨੂੰ ਜਾਣਾ ਪੈਣਾ ਭਾਜੀ ਕਿਉਂਕਿ ਮੇਰੀ ਫਲਾਈਟ ਹੈ।
ਲਾਸਟ ਵਿੱਚ ਜਗਬਾਣੀ ਦੇ ਦਰਸ਼ਕਾਂ ਨੂੰ ਕੀ ਸੁਨੇਹਾ, ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਤੁਹਾਨੂੰ ਸਾਡੇ ਚੈਨਲ ਦੇ ਜ਼ਰੀਏ ਦੇਖ ਤੇ ਸੁਣ ਰਹੇ ਆ?
ਜਗਬਾਣੀ ਦੇ ਦਰਸ਼ਕ ਜਿਹੜੇ ਨੇ, ਉਹ ਜਿਹੜੇ ਸੁਣ ਰਹੇ ਨੇ, ਜਿਹੜੇ ਦੇਖ ਰਹੇ ਨੇ, ਉਹਨਾਂ ਨੂੰ ਸਿਰਫ ਇਹੀ ਕਹਿਣਾ ਚਾਹਾਂਗਾ ਕਿ ਅੱਛਾ ਮਿਊਜ਼ਿਕ ਪ੍ਰਮੋਟ ਕਰੋ, ਅੱਛੇ ਲਿਰਿਕਸ ਪ੍ਰਮੋਟ ਕਰੋ, ਅੱਛੇ ਵੀਡੀਓ ਪ੍ਰਮੋਟ ਕਰੋ, ਕਿਉਂਕਿ ਜੇ ਤੁਸੀਂ ਮਾੜਾ ਸੁਣਨਾ ਬੰਦ ਕਰ ਦੋਗੇ ਤੇ ਮਾੜਾ ਬਣਨਾ ਹੀ ਬੰਦ ਹੋ ਜਾਏਗਾ।
ਜੀ। ਬਿਲਕੁਲ।
ਤੇ ਜੇ ਤੁਸੀਂ ਅੱਛਾ ਸੁਣਨਾ, ਅੱਛੀਆਂ ਚੀਜ਼ਾਂ ਨੂੰ ਪ੍ਰਮੋਟ ਕਰਨਾ ਸ਼ੁਰੂ ਕਰ ਦੋਗੇ ਤੇ ਹਰ ਪਾਸੇ ਅੱਛੀ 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 ਚੀਜ਼ ਹੋਏਗੀ, ਹਨਾ?
ਹੂੰ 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 ਜੀ।
ਤੇ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਕਿ ਉਹ ਗਾਣਾ ਸੁਣੋ ਜਿਹੜਾ ਆਪਣੀ ਮਾਂ, ਆਪਣੀ ਧੀ, ਆਪਣੀ ਭੈਣ ਨਾਲ ਬੈਠ ਕੇ ਸੁਣਿਆ ਜਾ ਸਕੇ।
ਵਾਹ ਜੀ ਵਾਹ।
ਮੇਰੀ ਇਹੀ ਅਪੀਲ ਹੈ। ਮਿਹਰਬਾਨੀ।
ਜੀ ਜੀ, ਵਾਹ ਜੀ ਵਾਹ, ਬਹੁਤ ਧੰਨਵਾਦ ਜੀ, ਤੁਸੀਂ ਪਹਿਲਾਂ ਤਾਂ ਟਾਈਮ ਦਿੱਤਾ।
ਲਵ you ਭਾਜੀ, ਦਲਵੀਰ ਭਾਜੀ, ਸ਼ੁਕਰੀਆ। Thanks for everything sir.
Thank you so much, ਤੁਸੀਂ ਸਾਡੇ ਦਰਸ਼ਕਾਂ ਨਾਲ ਜਗਬਾਣੀ ਨਾਲ ਜੁੜੇ, ਬਹੁਤ ਮਿਹਰਬਾਨੀ।
ਮਿਹਰਬਾਨੀ ਭਾਜੀ।
ਸੋ ਇਹ ਸਨ Master Saleem ਜੀ, ਜਿਨ੍ਹਾਂ ਨੇ ਹਰ ਸਵਾਲ ਦਾ ਜਵਾਬ ਬੜੀ ਬੇਬਾਕੀ ਦੇ ਨਾਲ ਦਿੱਤਾ। ਵਾਹਿਗੁਰੂ ਤੁਹਾਨੂੰ ਤੰਦਰੁਸਤੀ ਦੇਵੇ, ਤੁਹਾਡੀ ਉਮਰ ਲੋਕ ਗੀਤ ਜਿੰਨੀ ਹੋਵੇ, ਤੁਸੀਂ ਇਸੇ ਤਰ੍ਹਾਂ ਹੀ ਲੋਕਾਂ ਦਾ ਜਿਹੜਾ ਦਰਸ਼ਕਾਂ ਦਾ ਮਨੋਰੰਜਨ ਕਰਦੇ ਰਹੋ।
ਦੁਆਵਾਂ ਭਾਜੀ। Thank you ਭਾਜੀ।
ਸਾਡੀਆਂ ਹਮੇਸ਼ਾ ਸ਼ੁਭ ਦੁਆਵਾਂ ਤੇ ਇੱਛਾਵਾਂ।
ਮਿਹਰਬਾਨੀ, ਸ਼ੁਕਰੀਆ, thank you.
ਬਹੁਤ ਮਿਹਰਬਾਨੀ, Thank you.